ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸੇ ਰੋਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਭਇਆ ਅਜਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਮਾਰੂ ਵਿੱਚ ਭਗਤ ਕਬੀਰ ਜੀ ਦੀ ਉਚਾਰਨ ਕੀਤੀ ਬਾਣੀ ਉੱਪਰ। ਕੱਲ ਭਗਤ ਜੀ ਕਬੀਰ ਭਗਤ ਜੀ ਕਿਰਪਾ ਕਰਕੇ ਫੁਰਮਾਨ ਕਰ ਰਹੇ ਸਨ, ਜੀਵਤ ਮਰੋ ਮਰੋ ਫੁਨ ਜੀਵੋ, ਪੁਨਰਪ ਜਨਮ ਨਾ ਹੋਈ। ਕਹੋ ਕਬੀਰ ਜੋ ਨਾਮ ਹੀ ਸਮਾਨੇ, ਸੁਨ ਰਹਿਆ ਲਿਵ ਸੋਈ। ਅੱਜ ਭਗਤ ਕਬੀਰ ਜੀ ਅੱਗੇ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਤੁਮ ਮੋਕੋ ਦੂਰ ਕਰਤ ਹੋ, ਤੋ ਤੁਮ ਮੁਕਤ ਬਤਾਵੋ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਸਮੇਂ ਭਗਤ ਕਬੀਰ ਜੀ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਇੱਕ ਦਿਨ ਪਰਮੇਸ਼ਰ ਭਗਤ ਕਬੀਰ ਜੀ ਦੇ ਸਾਹਮਣੇ ਆ ਕੇ ਖੜੋ ਗਏ। ਜਦੋਂ ਸਾਹਮਣੇ ਭਗਤ ਕਬੀਰ ਜੀ ਨੇ ਪਰਮੇਸ਼ਰ ਨੂੰ ਦੇਖਣਾ ਕੀਤਾ ਤੇ ਭਗਤ ਕਬੀਰ ਜੀ ਤੇ ਉੱਠ ਕੇ ਉਹਨਾਂ ਦੇ ਚਰਨੀ ਲੱਗਣ ਲੱਗੇ, ਤਾਂ ਭਗਵਾਨ ਜਿਹੜੇ ਨੇ ਉਹ ਕਹਿੰਦੇ ਥੋੜਾ ਜਿਹਾ ਪਿਛਾਂਹ ਹਟ ਗਏ। ਕਹਿਣ, ਨਾ ਭਾਈ ਤੂੰ ਜੁਲਾਇਆ ਹੈ ਤੇ ਮੈਨੂੰ ਸਪਰਸ਼ ਨਾ ਕਰ, ਤੂੰ ਮੈਨੂੰ ਭ੍ਰਸ਼ਟ ਕਰ ਦੇਵੇਂਗਾ। ਸੋ ਜਦੋਂ ਭਗਵਾਨ ਨੇ ਇਸ ਤਰ੍ਹਾਂ ਦੇ ਬਚਨ ਕਹੇ ਤੇ ਭਗਤ ਕਬੀਰ ਜੀ ਵੀ ਅੱਗਿਓਂ ਕਹਿਣ ਲੱਗੇ, ਜੋ ਤੁਮ ਮੋਕੋ ਦੂਰ ਕਰਤ ਹੋ, ਤੋ ਤੁਮ ਮੁਕਤ ਬਤਾਵੋ। ਸੋ ਕਹਿਣ ਲੱਗੇ ਕਿ ਹੇ ਪਰਮੇਸ਼ਰ, ਜਦੋਂ ਤੁਸੀਂ ਮੈਨੂੰ ਆਪਣੇ ਤੋਂ ਦੂਰ ਕਰ ਰਹੇ ਹੋ ਨਾ, ਜਾਂ ਦੂਰ ਕਰਦੇ ਹੋ, ਤਾਂ ਮੈਨੂੰ ਇਹ ਦੱਸਣਾ ਕਰੋ, ਆਪਣੇ ਦੂ ਆਪਣੇ ਤੋਂ ਦੂਰ ਕਰਕੇ ਕਹਿੰਦੇ ਹੋ ਕਿ ਤੂੰ ਮੇਰੇ ਚਰਨ ਸਪਰਸ਼ ਨਾ ਕਰ, ਤੂੰ ਮੇਰੇ ਲਾਗੇ ਨਾ ਲੱਗ, ਤੂੰ ਮੈਨੂੰ ਭ੍ਰਿਸ਼ਟ ਕਰ ਦੇਵੇਂਗਾ। ਸੋ ਤੁਸੀਂ ਫਿਰ ਮੈਨੂੰ ਇਹ ਦੱਸਣਾ ਕਰੋ ਕਿ ਤੁਸੀਂ ਕਿਹੜੀ ਮੁਕਤੀ ਮੈਨੂੰ ਦਿਓਗੇ ਤੇ ਕਿਹੜੀ ਮੁਕਤੀ ਦੀ ਲੋੜ ਹੈ ਮੈਨੂੰ। ਕਹਿਣ ਲੱਗੇ, ਤੁਸੀਂ ਮੁਕਤ, ਤੁਸੀਂ ਕਹਿ ਰਹੇ ਹੋ ਕਿ ਅਸੀਂ ਮੁਕਤ ਕਰ ਦਿਆਂਗੇ। ਕਹਿਣ ਲੱਗੇ, ਸਾਨੂੰ ਮੁਕਤੀ ਦੀ ਲੋੜ ਨਹੀਂ, ਸਾਨੂੰ ਤਾਂ ਤੁਹਾਡੀ ਸੰਗਤ ਦੀ ਲੋੜ ਹੈ, ਤੁਹਾਡੇ ਚਰਨਾਂ ਦਾ ਆਸਰਾ ਚਾਹੀਦਾ ਹੈ, ਤੇ ਜਦੋਂ ਤੁਸੀਂ ਮੈਨੂੰ ਆਪਣੇ ਤੋਂ ਦੂਰ ਕਰੀ ਜਾਂਦੇ ਹੋ ਤੇ ਉਹ ਕਿਹੋ ਜਿਹੀ ਮੁਕਤੀ ਹੈ ਜਿਹੜੀ ਤੁਸੀਂ ਮੈਨੂੰ ਦਿਓਗੇ?
ਏਕ ਅਨੇਕ ਹੋਏ ਰਹਿਓ ਸਗਲ ਮਹਿ, ਅਬ ਕੈਸੇ ਪਰਮਾਵੋ।
ਤੇ ਏਕ ਅਨੇਕ ਹੋਏ ਰਹਿਓ ਸਗਲ ਮੈਂ। ਭਗਵਾਨ ਕਹਿਣ ਲੱਗੇ, ਤੂੰ ਮੈਨੂੰ ਜਾਣਦਾ ਹੈ ਕਿ ਨਹੀਂ ਜਾਣਦਾ? ਤੇ ਮੈਨੂੰ ਇਹ ਦੱਸ, ਜੇ ਤੂੰ ਮੈਨੂੰ ਜਾਣਦਾ ਹੈ ਤੇ ਮੈਂ ਕੌਣ ਹਾਂ, ਤੈਨੂੰ ਪਤਾ ਹੈ? ਤਾਂ ਕਬੀਰ ਜੀ ਕਹਿਣ ਲੱਗੇ, ਬੜੀ ਚੰਗੀ ਤਰ੍ਹਾਂ ਜਾਣਦਾ ਹਾਂ, ਕਿਉਂਕਿ ਆਪ ਏਕ ਅਨੇਕ ਹੋਏ ਰਹੇ ਹੋ ਸਗਲ ਮਹਿ, ਜਿਹੜਾ ਤੂੰ ਇੱਕ ਹੋਣ ਦੇ ਬਾਵਜੂਦ ਵੀ ਸਾਰਿਆਂ ਵਿੱਚ ਇੱਕ ਤੋਂ ਇੱਕ, ਭਾਵ ਇੱਕ ਹੋ ਕੇ ਵਸਿਆ ਹੋਇਆ ਹੈ। ਤੂੰ ਉਹੀ ਹੈ, ਹੋਰ ਕੋਈ ਤੇ ਨਹੀਂ ਹੈ। ਅਬ ਕੈਸੇ ਭਰਮਾਵੋ, ਹੁਣ ਤੁਸੀਂ ਮੈਨੂੰ ਕਿਵੇਂ ਭਰਮਾ ਭਰਮਾ ਸਕਦੇ ਹੋ, ਕਿਵੇਂ ਭੁਲੇਖੇ ਵਿੱਚ ਪਾ ਸਕਦੇ ਹੋ? ਮੈਂ ਤਾਂ ਤੁਹਾਨੂੰ ਪਛਾਣ ਲਿਆ ਹੈ, ਤੁਸੀਂ ਉਹੀ ਹੋ ਜਿਹੜੇ ਇੱਕ ਹੋਣ ਦੇ ਬਾਵਜੂਦ ਵੀ ਅਨੇਕਾਂ ਸਰੂਪਾਂ ਵਿੱਚ ਵਸ ਰਹੇ ਹੋ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਬਚਿੱਤਰ ਬਿਮੋਹਿਤ, ਸਭ ਦੇਖੋ ਪ੍ਰਭ ਸੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਹੇ ਭਗਵਾਨ, ਏਕ ਅਨੇਕ ਹੋਏ ਰਹੇ ਹੋ ਸਗਲ ਮੈਂ, ਤੁਸੀਂ ਤਾਂ ਏਕ ਹੋ ਕੇ ਵੀ ਸਾਰਿਆਂ ਜੀਵਾਂ ਦੇ ਵਿੱਚ ਤੁਹਾਡੀ ਜੋਤ ਵਸਰ ਰਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਕਿਛ ਚਾਨਣ ਹੋਏ। ਤੁਸੀਂ ਸਾਰਿਆਂ ਦੇ ਵਿੱਚ ਹੋ। ਇਹ ਜਦ ਮੈਨੂੰ ਤੁਸੀਂ ਹੁਣ ਭਰੋਸਾ ਦਵਾਤਾ ਹੈ, ਤੁਹਾਡੀ ਭਗਤੀ ਕੀਤੀ ਹੈ, ਇਹ ਭਰੋਸਾ ਬੱਝ ਗਿਆ ਹੈ, ਤਾਂ ਹੁਣ ਤੁਸੀਂ ਮੈਨੂੰ ਭਰਮਾਉਣ ਲੱਗੇ ਹੋ ਕਿ ਮੈਨੂੰ ਜਾਣਦਾ ਹੈ ਕਿ ਨਹੀਂ, ਮੈਂ ਕੌਣ ਹਾਂ। ਤੇ ਪਰਮੇਸ਼ਰ, ਇਹ ਸਾਰੀਆਂ ਗੱਲਾਂ ਹੁਣ ਨਾ ਮੇਰੇ ਨਾਲ ਤੁਸੀਂ ਕਰੋ, ਕਿਉਂਕਿ ਹੁਣ ਮੇਰਾ ਜਿਹੜਾ ਆਸਰਾ ਹੈ ਉਹ ਤੁਹਾਡੇ ਹੀ ਚਰਨ ਨੇ, ਤੇ ਤੁਹਾਡੇ ਹੀ ਚਰਨਾਂ ਦਾ ਮੈਨੂੰ ਆਸਰਾ ਚਾਹੀਦਾ ਹੈ, ਨਾ ਮੈਨੂੰ ਹੁਣ ਕਿਸੇ ਮੁਕਤੀ ਦੀ ਲੋੜ ਹੈ। ਸੋ ਆਪ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਏਕ ਅਨੇਕ ਹੋਏ ਰਹੇ ਹੋ ਸਗਲ ਮੇ, ਤੁਸੀਂ ਤਾਂ ਹੁਣ ਸਾਰਿਆਂ ਦੇ ਵਿੱਚ ਆਪ ਕਹਿੰਦੇ ਤੇ ਆਪਣੇ ਆਪ ਨੂੰ ਇੱਕ ਹੋ, ਲੇਕਿਨ ਸਾਰਿਆਂ ਜੀਵਾਂ ਦੇ ਵਿੱਚ ਤੁਹਾਡੀ ਹੀ ਜੋਤ ਹੈ। ਅਬ ਕੈਸੇ ਭਰਮਾਵੋ, ਤੇ ਹੁਣ ਜੇ ਤੁਸੀਂ ਕਹੋਗੇ ਮੈਂ ਭਰਮ ਦੇ ਵਿੱਚ ਭੁਲੇਖਿਆਂ ਵਿੱਚ ਪੈ ਜਾਵਾਂਗਾ ਕਿ ਪਤਾ ਨਹੀਂ ਪਰਮੇਸ਼ਰ ਕੌਣ ਹੈ, ਤਾਂ ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦਿਓ ਤੁਸੀਂ ਪਰਮਾਤਮਾ। ਅਬ ਕੈਸੇ ਭਰਮਾਵੋ, ਹੁਣ ਤੁਸੀਂ ਮੈਨੂੰ ਕਿਸੇ ਵੀ ਤਰੀਕੇ ਦਾ ਤਰੀਕੇ ਦੇ ਨਾਲ ਭਰਮਾ ਨਹੀਂ ਸਕਦੇ ਹੋ, ਕਿਸੇ ਭੁਲੇਖੇ ਵਿੱਚ ਨਹੀਂ ਮੈਨੂੰ ਪਾ ਸਕਦੇ ਹੁਣ, ਕਿਉਂਕਿ ਹੁਣ ਮੈਨੂੰ ਪੂਰਾ ਭਰੋਸਾ ਹੈ, ਮੈਂ ਤੁਹਾਨੂੰ ਹੁਣ ਪਛਾਣ ਲਿਆ ਹੈ ਕਿ ਤੁਸੀਂ ਹੀ ਹੋ ਜਿਹੜੇ ਇੱਕ ਹੋਣ ਦੇ ਬਾਵਜੂਦ ਵੀ ਅਨੇਕਾਂ ਸਰੂਪਾਂ ਵਿੱਚ ਵਸ ਰਹੇ ਹੋ।
ਰਾਮ ਮੋਕੋ ਤਾਰ ਕਹਾਂ ਲੈ ਜਈ ਹੈ,
ਤੇ ਜਦ ਇਸ ਤਰੀਕੇ ਨਾਲ ਭਗਵਾਨ ਨੇ ਭਗਤ ਕਬੀਰ ਜੀ ਦੀਆਂ ਗੱਲਾਂ ਸੁਣੀਆਂ ਕਿ ਅਬ ਕੈਸੇ ਭਰਮਾਵੋ, ਹੁਣ ਤੁਸੀਂ ਮੈਨੂੰ ਕਿਸ ਤਰੀਕੇ ਨਾਲ ਭਰਮਾਂ ਭੁਲੇਖਿਆਂ ਵਿੱਚ ਪਾਓਗੇ? ਹੁਣ ਤਾਂ ਤੁਸੀਂ ਮੈਨੂੰ ਪਾ ਹੀ ਨਹੀਂ ਸਕਦੇ, ਕਿਉਂਕਿ ਹੁਣ ਮੈਂ ਤੁਹਾਡੀ ਭਗਤੀ ਦੇ ਵਿੱਚ ਲੀਨ ਹਾਂ। ਤੁਸੀਂ ਮੈਨੂੰ ਦਰਸ਼ਨ ਵੀ ਦੇਣ ਆ ਗਏ ਹੋ ਤੇ ਹੁਣ ਮੈਨੂੰ ਕਹਿੰਦੇ ਤੂੰ ਮੈਨੂੰ ਜਾਣਦਾ ਹੈ ਕਿ ਨਹੀਂ, ਮੈਂ ਕੌਣ ਹਾਂ, ਮੈਨੂੰ ਦੱਸਣਾ ਕਰ। ਤੇ ਇਸੇ ਤਰੀਕੇ ਨਾਲ ਕਹਿੰਦੇ ਰਾਮ ਮੋਕੋ ਤਾਰ ਕਹਾਂ ਲੈ ਜਾਈ ਹੈ। ਤੇ ਅੱਗਿਓਂ ਭਗਵਾਨ ਕਹਿਣ ਲੱਗੇ ਨਾ ਜਦੋਂ ਕਬੀਰ ਜੀ, ਮੈਂ ਤੈਨੂੰ ਤਾਰ ਦੇਵਾਂਗਾ, ਤੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦੇਵਾਂਗਾ। ਜਦੋਂ ਇਹ ਗੱਲ ਭਗਵਾਨ ਦੀ ਸੁਣੀ ਤੇ ਭਗਤ ਕਬੀਰ ਜੀ ਕਹਿਣ ਲੱਗੇ, ਰਾਮ ਮੋਕੋ ਤਾਰ ਕਹਾਂ ਲੈ ਜਾਈ ਹੈ। ਐ ਰਾਮ, ਇਹ ਪਰਮੇਸ਼ਰ, ਮੈਨੂੰ ਸੰਸਾਰ ਸਾਗਰ ਤੋਂ ਤਾਰ ਕੇ ਤੂੰ ਕਿੱਥੇ ਭੇਜੇਂਗਾ? ਕਿਉਂਕਿ ਮੈਨੂੰ ਤਾਂ ਹੋਰ ਜਾਣ ਦੀ ਕਿਤੇ ਵੀ ਇੱਛਾ ਨਹੀਂ ਰਹੀ, ਮੈਨੂੰ ਤਾਂ ਹੁਣ ਬਸ ਤੇਰੇ ਚਰਨਾਂ ਦਾ ਹੀ ਆਸਰਾ ਚਾਹੀਦਾ ਹੈ। ਤੂੰ ਮੈਨੂੰ ਆਪਣੇ ਚਰਨਾਂ ਤੋਂ ਪਿਛਾਂਹ ਕਰੀ ਜਾਂਦਾ ਹੈ ਤੇ ਮੈਨੂੰ ਤਾਰ ਕੇ ਹੋਰ ਕਿੱਥੇ ਲੈ ਕੇ ਜਾਵੇਂਗਾ? ਰਾਮ ਮੋਕੋ ਤਾਰ ਕਹਾਂ ਲੈ ਜਾਈ ਹੈ, ਮੈਨੂੰ ਤਾਰ ਕੇ ਕਿਹੜੀ ਜਗ੍ਹਾ, ਕੋਈ ਦੱਸ ਐਸੀ ਜਗ੍ਹਾ ਵੀ ਹੈ ਤੇਰੇ ਤੋਂ ਪਰੇ ਜਿੱਥੇ ਮੈਨੂੰ ਤੂੰ ਲੈ ਕੇ ਜਾਵੇਂਗਾ?
ਸੋਧਾ ਮੁਕਤ ਕਹਾਂ ਦਿਉ ਕੈਸੀ, ਕਰ ਪ੍ਰਸਾਦ ਮੋਹਿ ਪਈ ਹੈ ਪਾਈ ਹੈ।
ਸੋਧੋਂ ਮੁਕਤ ਕਹਾਂ ਦਿਓ ਕੈਸੀ। ਸੋਧੋਂ ਤੋਂ ਭਾਵ ਹੈ ਕਬੀਰ ਜੀ ਕਹਿਣ ਲੱਗੇ ਕਿ ਮੈਂ ਆਪ ਜੀ ਤੋਂ ਪੁੱਛਣਾ ਕਰਦਾ ਹਾਂ ਭਗਵਾਨ ਜੀ, ਇਹ ਜਿਹੜੀ ਤੁਸੀਂ ਮੈਨੂੰ ਮੁਕਤੀ ਦੀ ਵਾਰ-ਵਾਰ ਗੱਲ ਸੁਣਾਉਂਦੇ ਹੋ, ਮੈਂ ਤੈਨੂੰ ਤਾਰ ਦੇਵਾਂਗਾ, ਮੈਂ ਤੈਨੂੰ ਸੰਸਾਰ ਸਮੁੰਦਰ ਦੇ ਵਿੱਚੋਂ ਕੱਢ ਲਵਾਂਗਾ, ਤੇ ਮੈਨੂੰ ਇੱਕ ਇਹ ਵੀ ਗੱਲ ਸਮਝਾ ਦੇਣਾ ਕਰੋ, ਸੋਧੋਂ ਮੁਕਤ ਕਹਾਂ ਦਿਓ ਕੈਸੀ, ਕਿ ਮੈਂ ਆਪ ਜੀ ਤੋਂ ਇਹ ਪੁੱਛਣਾ ਕਰਦਾ ਹਾਂ ਕਿ ਇਹ ਜਿਹੜੀ ਮੁਕਤੀ ਦਾ ਵਾਰ-ਵਾਰ ਰਟਨ ਕਰ ਰਹੇ ਹੋ ਤੁਸੀਂ, ਮੈਨੂੰ ਇਹ ਤਾਂ ਦੱਸਣਾ ਕਰੋ ਮੁਕਤੀ ਕਿਹੋ ਜਿਹੀ ਹੈ ਤੇ ਉਹ ਕਿਹੜੀ ਮੁਕਤੀ ਹੈ, ਉਹ ਕਿਹੋ ਜਿਹੀ ਦਿਓਗੇ ਤੁਸੀਂ, ਕਿਹੜੀ ਮੁਕਤੀ ਦੇਣਾ ਕਰੋਗੇ, ਉਹ ਮੁਕਤੀ ਦੇ ਕੇ ਕਿੱਥੇ ਮੈਨੂੰ ਭੇਜਣਾ ਕਰੋਗੇ? ਕਿਉਂਕਿ ਮੈਂ ਤਾਂ ਕਿਤੇ ਹੁਣ ਜਾਣਾ ਹੀ ਨਹੀਂ ਚਾਹੁੰਦਾ, ਨਾ ਮੈਨੂੰ ਮੁਕਤੀ ਦੀ ਲੋੜ ਹੀ ਹੈ, ਕਿਉਂਕਿ ਕਰ ਪ੍ਰਸਾਦ ਮੋਹਿ ਪਾਈ ਹੈ, ਮੈਂ ਤੇ ਆਪ ਜੀ ਦੀ ਕਿਰਪਾ ਦਾ ਪਾਤਰ ਬਣ ਕੇ ਪਹਿਲਾਂ ਹੀ ਮੁਕਤ ਹੋ ਗਿਆ ਹਾਂ। ਮੈਨੂੰ ਹੁਣ ਤੁਸੀਂ ਕਿਹੜੀ ਮੁਕਤੀ ਦੇਣ ਵਾਸਤੇ ਤਿਆਰ ਹੋ? ਸੋਧੋ ਮੁਕਤ ਕਹਾਂ ਦਿਓ ਕੈਸੀ। ਕਹਿੰਦੇ ਕਿਹੜੀ ਮੁਕਤੀ ਦੇਣ ਦੀ ਗੱਲ ਕਰਦੇ ਹੋ ਭਗਵਾਨ ਜੀ? ਹੁਣ ਤੁਸੀਂ ਮੈਨੂੰ ਭਰਮਾਉਣਾ ਛੱਡ ਦਿਓ। ਤੁਸੀਂ ਵਾਰ-ਵਾਰ ਐਸ ਐਸੀਆਂ ਗੱਲਾਂ ਕਰਕੇ, ਇਹੋ ਜਿਹੀਆਂ ਗੱਲਾਂ ਦੇ ਵਿੱਚ ਮੈਨੂੰ ਭਰਮਾਉਣਾ ਚਾਹੁੰਦੇ ਹੋ ਕਿ ਮੈਂ ਤੁਹਾਡਾ ਜਿਹੜਾ ਸਰੂਪ ਹੈ ਜਾਂ ਤੁਹਾਡੇ ਜਿਹੜੇ ਚਰਨ ਦਾ ਚਰਨਾਂ ਦਾ ਆਸਰਾ ਹੈ, ਇਹ ਤੋਂ ਮੈਂ ਦੂਰ ਹੋ ਜਾਵਾਂ। ਤੁਸੀਂ ਮੈਨੂੰ ਵਾਰ-ਵਾਰ ਇਹ ਗੱਲਾਂ ਕਿਉਂ ਕਰਦੇ ਹੋ ਕਿ ਮੈਂ ਤੈਨੂੰ ਤਾਰ ਦੇਵਾਂਗਾ, ਮੈਂ ਸੰਸਾਰ ਸਾਗਰ ਤੋਂ ਕੱਢ ਲਵਾਂਗਾ, ਤੈਨੂੰ ਮੁਕਤੀ ਦੇ ਦੇਵਾਂਗਾ? ਮੈਨੂੰ ਇਹ ਤਾਂ ਦੱਸਣਾ ਕਰੋ ਕਿਹੜੀ ਮੁਕਤੀ ਦਿਓਗੇ?
ਉਹ ਮੁਕਤੀ ਕਿਹੋ ਜਿਹੀ ਦਿਓਗੇ? ਉਹ ਕਿਹੜੀ ਮੁਕਤੀ ਦੇ ਕੇ ਤੁਸੀਂ ਮੈਨੂੰ ਕਿੱਥੇ ਭੇਜਣਾ ਕਰੋਗੇ? ਕਿਉਂਕਿ ਕਰ ਪ੍ਰਸਾਦ ਮੋਹਿ ਪਾਈਐ, ਮੈਂ ਤਾਂ ਆਪ ਜੀ ਦੀ ਕਿਰਪਾ ਦਾ ਪਾਤਰ, ਆਪ ਜੀ ਦੀ ਕਿਰਪਾ ਦਾ ਸਦਕਾ ਮੈਂ ਪਹਿਲਾਂ ਹੀ ਮੁਕਤ ਹਾਂ। ਕਿਉਂਕਿ ਮੈਂ ਆਪ ਜੀ ਦਾ ਨਾਮ ਸਿਮਰਨ ਕਰਨ ਤੋਂ ਪਹਿਲਾਂ ਆਪ ਜੀ ਦੇ ਫਰਮਾਨ ਨੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਮੈਂ ਤਾਂ ਪਹਿਲਾਂ ਹੀ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਸਾਰੇ ਆਸਰੇ ਛੱਡ ਕੇ ਆਪ ਜੀ ਦੇ ਚਰਨਾਂ ਵਿੱਚ ਲੱਗਾ ਹੋਇਆ ਹਾਂ, ਤੇ ਹੁਣ ਮੈਨੂੰ ਕਿਹੜੀ ਮੁਕਤੀ ਦਾ ਤੁਸੀਂ ਰਾਹ ਦੱਸਦੇ ਹੋ? ਹੁਣ ਮੈਨੂੰ ਕਿਸੇ ਵੀ ਮੁਕਤੀ ਦੀ ਲੋੜ ਨਹੀਂ, ਕਿਉਂਕਿ ਮੈਂ ਤਾਂ ਆਪ ਜੀ ਦੀ ਕਰ ਪ੍ਰਸਾਦ ਮੋਹਿ ਪਾਈਐ, ਮੈਂ ਆਪ ਜੀ ਦੀ ਕਿਰਪਾ ਦੁਆਰਾ ਪਹਿਲਾਂ ਹੀ ਮੁਕਤ ਹਾਂ, ਤੇ ਮੈਨੂੰ ਹੁਣ ਤੁਸੀਂ ਕਿਹੜੀ ਮੁਕਤੀ ਦੇਣ ਵਾਸਤੇ ਤਿਆਰ ਹੋ?
ਰਹਾਉ।
ਭਗਤ ਕਬੀਰ ਜੀ ਵਿਸ਼ਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਹਨ।
ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨ ਜਾਣਿਆ।
ਤੇ ਪਰਮੇਸ਼ਰ ਫਿਰ ਕਹਿਣ ਲੱਗੇ ਭਗਤ ਕਬੀਰ ਜੀ ਨੂੰ ਕਿ ਕਬੀਰ ਜੀ, ਮੈਂ ਤੈਨੂੰ ਸੰਸਾਰ ਸਾਗਰ ਤੋਂ ਤਾਰ ਦੇਵਾਂਗਾ, ਪਾਰ ਕਰ ਦੇਵਾਂਗਾ, ਮੈਂ ਤਾਂ ਤਾਰਨ ਵਾਲਾ ਹਾਂ। ਤੇ ਅੱਗਿਓਂ ਕਬੀਰ ਜੀ ਕਹਿਣ ਲੱਗੇ, ਤਾਰਨ ਤਰਨ ਤਬੈ ਲਗ ਗਈ ਹੈ, ਕਿ ਤਾਰਨ ਵਾਲਾ ਤੈਨੂੰ, ਤਰਨ ਵਾਲੇ ਅਸੀਂ ਜੀਵ, ਸਾਨੂੰ ਓਨਾ ਚਿਰ ਹੀ ਕਿਹਾ ਜਾਂਦਾ ਹੈ ਜਬ ਲਗ ਤਤ ਨਾ ਜਾਣਿਆ, ਜਿੰਨਾ ਚਿਰ ਤੱਕ ਅਸੀਂ ਪਰਮੇਸ਼ਰ ਵਾਹਿਗੁਰੂ ਤੈਨੂੰ ਜਾਣਿਆ ਨਹੀਂ। ਤਾਰਨ ਤਰਨ ਤਬੈ ਲਗ ਕਹੀਐ, ਕਹਿੰਦੇ ਨੇ ਓਨਾ ਚਿਰ ਹੀ ਤੈਨੂੰ ਤਾਰਨ ਵਾਲਾ ਕਹਿੰਦੇ ਨੇ, ਸਾਨੂੰ ਤਰਨ ਵਾਲੇ ਕਿਹਾ ਜਾਂਦਾ ਹੈ। ਤਬ ਲਗ ਕਹੀਐ, ਕਦੋਂ ਤੱਕ? ਜਬ ਲਗ ਤਤ ਨਾ ਜਾਣਿਆ, ਜਿੰਨਾ ਚਿਰ ਤੱਕ ਅਸੀਂ ਆਪ ਜੀ ਪਰਮੇਸ਼ਰ ਆਪ ਜੀ ਨੂੰ ਨਹੀਂ ਜਾਣਨਾ ਕੀਤਾ, ਓਨਾ ਚਿਰ ਤੇ ਤੁਸੀਂ ਇਸ ਭੁਲੇਖੇ ਵਿੱਚ ਪਾਈ ਰੱਖਦੇ ਹੋ ਕਿ ਭਗਵਾਨ ਜਿਹੜਾ ਹੈ ਉਹ ਤਾਰਨ ਵਾਲਾ ਹੈ ਤੇ ਅਸੀਂ ਜਿੰਨੇ ਵੀ ਜੀਵ ਹਾਂ ਸੰਸਾਰ ਦੇ ਉੱਤੇ ਸਾਰੇ ਤਰਨ ਵਾਲੇ ਹਾਂ। ਪਰ ਤਾਰ ਕੇ ਤੁਸੀਂ ਲੈ ਕੇ ਕਿੱਥੇ ਜਾਓਗੇ? ਤੁਸੀਂ ਤਾਂ ਮੇਰੇ ਕੋਲ ਹੋ ਤੇ ਮੈਨੂੰ ਤਾਰ ਕੇ ਤੁਸੀਂ ਕਿੱਥੇ ਭੇਜੋਗੇ? ਕਿਉਂਕਿ ਤਰਨ ਤਾਰਨ ਜਿਹੜਾ ਵੀ ਆਪ ਕਹਿੰਦੇ ਹੋ ਕਿ ਤਾਰਨ ਵਾਲਾ ਮੈਂ ਹਾਂ, ਤਰਨ ਵਾਲੇ ਤੁਸੀਂ ਹੋ, ਮੈਂ ਤੁਹਾਨੂੰ ਸੰਸਾਰ ਸਾਗਰ ਤੋਂ ਤਾਰ ਲਵਾਂਗਾ, ਕੱਢ ਲਵਾਂਗਾ, ਚੌਰਾਸੀ ਲੱਖ ਜੂਨਾਂ ਚੋਂ ਕੱਢ ਲਵਾਂਗਾ, ਜੰਮਣ ਮਰਨ ਦੇ ਗੇੜ ਚੋਂ ਕੱਢ ਲਵਾਂਗਾ। ਤੇ ਮੈਨੂੰ ਇਹ ਦੱਸਣਾ ਕਰੋ, ਇਹ ਤਾਂ ਓਨਾ ਚਿਰ ਹੀ ਸਮਝ ਆਉਂਦੀ ਸੀ ਨਾ ਜਦੋਂ ਤੱਕ ਆਪ ਜੀ ਨੂੰ ਜਾਣਿਆ ਨਹੀਂ ਅਸੀਂ। ਹੁਣ ਤਾਂ ਅਸੀਂ ਜਾਣਿਆ ਆਪ ਜੀ ਨੂੰ, ਤੇ ਹੁਣ ਇਹ ਭੁਲੇਖੇ ਦੇ ਵਿੱਚ ਤੁਸੀਂ ਜਿਹੜਾ ਪੌਰ ਪਾ ਰਹੇ ਹੋ ਮੈਨੂੰ ਵਾਰ-ਵਾਰ, ਇਹ ਭੁਲੇਖੇ ਹੁਣ ਤੁਸੀਂ ਵੀ ਕੱਢ ਦਿਓ, ਮੈਂ ਭੁਲੇਖੇ 'ਚ ਪੈਣ ਵਾਲਾ ਨਹੀਂ। ਇਹ ਭਗਵਾਨ ਤਾਰਨ ਵਾਲਾ ਹੈ, ਅਸੀਂ ਤਰਨ ਵਾਲੇ ਹਾਂ, ਤਾਰ ਕੇ ਤੁਸੀਂ ਲੈ ਕੇ ਕਿੱਥੇ ਜਾਓਗੇ ਸਾਨੂੰ ਇਹ ਦੱਸਣਾ ਕਰੋ, ਕਿਉਂਕਿ ਮੈਂ ਤਾਂ ਪਹਿਲਾਂ ਹੀ ਮੁਕਤੀ ਪਾਈ ਹੈ ਤੁਹਾਡੀ ਕਿਰਪਾ ਦੇ ਨਾਲ। ਕਰ ਪ੍ਰਸਾਦ ਮੋਹਿ ਪਾਈ ਹੈ, ਮੈਨੂੰ ਤਾਂ ਆਪ ਜੀ ਨੇ ਆਪ ਜੀ ਨੇ ਮੇਰੇ ਤੇ ਕਿਰਪਾ ਕੀਤੀ ਹੈ, ਤਾਂ ਮੈਂ ਪਹਿਲਾਂ ਹੀ ਮੁਕਤ ਹਾਂ।
ਤੇ ਮੈਨੂੰ ਮੁਕਤੀ ਦੀ ਲੋੜ ਨਹੀਂ। ਤੇ ਤੁਸੀਂ ਜੇ ਮੁਕਤੀ ਦਿਓਗੇ ਵੀ ਤਾਂ ਕਿੱਥੇ ਲੈ ਕੇ ਜਾਓਗੇ ਮੁਕਤ ਕਰਕੇ? ਕਿਉਂਕਿ ਤੁਸੀਂ ਤਾਂ ਮੇਰੇ ਕੋਲ ਹੋ, ਮੇਰੇ ਹਿਰਦੇ 'ਚ ਵਸ ਰਹੇ ਹੋ, ਮੈਨੂੰ ਤਾਰ ਕੇ ਤੁਸੀਂ ਕਿੱਥੇ ਭੇਜੋਗੇ?
ਆਪ ਤੋ ਬਿਮਲ ਭਏ ਘਟ ਹੀ ਮਹਿ, ਕਹੈ ਕਬੀਰ ਮਨ ਮਾਨਿਆ।
ਤੇ ਭਗਤ ਕਬੀਰ ਜੀ ਕਹਿਣ ਲੱਗੇ, ਅਬ ਤੋ ਬਿਮਲ ਭਏ ਘਟ ਹੀ ਮੈਂ, ਹੁਣ ਤਾਂ ਤੁਸੀਂ ਮੇਰੇ ਹਿਰਦੇ ਵਿੱਚ ਵਸੇ ਹੋਏ ਹੋ, ਹੁਣ ਤੇ ਨਾ ਤੁਸੀਂ ਕਿਤੇ ਜਾ ਸਕਦੇ ਹੋ ਤੇ ਨਾ ਹੀ ਤੁਸੀਂ ਹੁਣ ਮੈਨੂੰ ਕਿਤੇ ਭੇਜ ਸਕਦੇ ਹੋ, ਕਿਉਂਕਿ ਕਹਿ ਕਬੀਰ ਮਨ ਮਾਨਿਆ। ਭਗਤ ਕਬੀਰ ਜੀ ਕਹਿੰਦੇ ਹੁਣ ਮੇਰਾ ਜਿਹੜਾ ਮਨ ਹੈ ਨਾ ਮਨ, ਉਹ ਹੁਣ ਮੰਨ ਗਿਆ ਹੈ। ਮੈਨੂੰ ਪੂਰਨ ਨਿਸ਼ਚਾ ਹੈ, ਮੈਨੂੰ ਪੂਰਨ ਭਰੋਸਾ ਹੈ ਕਿ ਹੁਣ ਨਾ ਮੈਨੂੰ ਕਿਸੇ ਮੁਕਤੀ ਦੀ ਲੋੜ ਹੈ, ਨਾ ਮੈਨੂੰ ਕਿਸੇ ਸੰਸਾਰ ਸਾਗਰ ਤੋਂ ਤਰ ਕੇ ਪਾਰ ਜਾਣ ਦੀ ਲੋੜ ਹੈ। ਹੁਣ ਤਾਂ ਜਿਹਨੂੰ ਮੈਂ ਚਾਹੁੰਦਾ ਸਾਂ ਉਹ ਮੈਨੂੰ ਮਿਲ ਗਿਆ ਹੈ, ਮੈਂ ਉਸ ਤੋਂ ਕਿਸੇ ਵੀ ਸੂਰਤ ਤੋਂ ਦੂਰ ਨਹੀਂ ਹੋਣਾ ਚਾਹੁੰਦਾ। ਸੋ ਇਸ ਵਾਸਤੇ ਭਗਤ ਕਬੀਰ ਜੀ ਕਹਿੰਦੇ ਨੇ, ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਇਹ ਵਾਲੀ ਅਵਸਥਾ ਮੈਨੂੰ ਹੁਣ ਪ੍ਰਾਪਤ ਹੋ ਗਈ ਹੈ। ਮੈਨੂੰ ਹੁਣ ਇਹਨਾਂ ਭਰਮਾਂ ਵਿੱਚ ਪਾਉਣ ਦੀ ਲੋੜ ਨਹੀਂ, ਭਟਕਾਉਣ ਦੀ ਲੋੜ ਨਹੀਂ ਕਿ ਮੈਂ ਤਾਰਨ ਵਾਲਾ ਹਾਂ, ਤੁਸੀਂ ਤਰਨ ਵਾਲੇ ਹੋ, ਮੈਂ ਸੰਸਾਰ ਸਾਗਰ ਤੋਂ ਤੈਨੂੰ ਕੱਢ ਲਵਾਂਗਾ। ਇਹ ਵਾਰ-ਵਾਰ ਇਸ ਤਰ੍ਹਾਂ ਦੀਆਂ ਗੱਲਾਂ ਨਾ ਦੁਹਰਾਓ। ਮੈਂ ਹੁਣ ਜਦੋਂ ਤੁਸੀਂ ਮੈਨੂੰ ਦਰਸ਼ਨ ਦਿੱਤੇ ਹੀ ਨੇ ਤੇ ਮੈਨੂੰ ਹੁਣ ਆਪਣੇ ਚਰਨਾਂ ਨਾਲ ਲੱਗਣ ਦਿਓ। ਆਹ ਜਿਹੜੀਆਂ ਗੱਲਾਂ ਪੰਡਤਾਂ ਵਾਲੀਆਂ ਅੱਜ ਤੁਸੀਂ ਵੀ ਕਰ ਰਹੇ ਹੋ ਮੇਰੇ ਨਾਲ ਕਿ ਤੂੰ ਜੁਲਾਇਆ ਹੈ, ਤੂੰ ਨੀਵੀਂ ਜਾਤ ਵਾਲਾ ਹੈ, ਤੂੰ ਮੇਰਾ ਜਨਮ ਭ੍ਰਿਸ਼ਟ ਕਰ ਦੇਂਗਾ, ਤੂੰ ਮੈਨੂੰ ਭ੍ਰਿਸ਼ਟ ਕਰ ਦੇਂਗਾ। ਇਸ ਤਰ੍ਹਾਂ ਦੀਆਂ ਗੱਲਾਂ ਪਰਮੇਸ਼ਰ ਤੁਹਾਨੂੰ ਸੋਭਦੀਆਂ ਨਹੀਂ, ਕਿਉਂਕਿ ਅਸੀਂ ਸਾਰੇ ਹੀ ਤੇਰੇ ਬੱਚੇ ਹਾਂ। ਅਬ ਤੋਂ ਬਿਮਲ ਭੈ ਘਟ ਹੀ ਮੈਂ ਕਹੈ ਕਬੀਰ ਮਨ ਮਾਨਿਆ। ਤੁਸੀਂ ਕਹਿੰਦੇ ਹੋ ਮੇਰੇ ਚਰਨ ਸਪਸ਼ਟ ਨਾ ਕਰ, ਤੇ ਮੇਰੇ ਹਿਰਦੇ ਵਿੱਚ ਵੀ ਤੇ ਤੁਸੀਂ ਹੀ ਵਾਸ ਕਰ ਰਹੇ ਹੋ ਹੁਣ। ਤੇ ਭਗਤ ਕਬੀਰ ਜੀ ਕਹਿਣ ਲੱਗੇ, ਅਬ ਤੋਂ ਬਿਮਲ ਭੈ ਘਾਟੀ ਮੈਂ, ਹੁਣ ਤਾਂ ਤੁਸੀਂ ਮੇਰੇ ਹਿਰਦੇ ਵਿੱਚ ਵਸੇ ਹੋਏ ਹੋ, ਹੁਣ ਤੇ ਨਾ ਤੁਸੀਂ ਕਿਤੇ ਜਾ ਸਕਦੇ ਹੋ, ਨਾ ਹੀ ਹੁਣ ਤੁਸੀਂ ਮੈਨੂੰ ਕਿਤੇ ਭੇਜ ਸਕਦੇ ਹੋ। ਤੇ ਇਹ ਵਾਲੀ ਗੱਲ ਵੀ ਤੁਹਾਨੂੰ ਸੋਭਦੀ ਨਹੀਂ ਕਿ ਮੇਰੇ ਚਰਨ ਸਪਰਸ਼ ਨਾ ਕਰ, ਤੂੰ ਮੈਨੂੰ ਭ੍ਰਿਸ਼ਟ ਕਰ ਦੇਵੇਂਗਾ, ਕਿਉਂਕਿ ਤੂੰ ਜੁਲਾਇਆ ਹੈ। ਤੇ ਇਹ ਜੁਲਾਇਆ ਵਗੈਰਾ ਜੋ ਵੀ ਇਹ ਤੇ ਜੀਵਾਂ ਨੇ ਆਪਸ ਵਿੱਚ ਆਪਣੀਆਂ ਵੰਡਾਂ ਬਣਾਈਆਂ ਨੇ। ਪਰਮੇਸ਼ਰ ਤੁਹਾਨੂੰ ਇਹ ਗੱਲ ਸੋਭਦੀ ਨਹੀਂ ਕਿ ਮੈਂ ਮਾੜੀ ਜਾਤੀ ਦਾ, ਮੈਂ ਤੁਹਾਡੇ ਚਰਨ ਸਪਰਸ਼ ਨਹੀਂ ਕਰ ਸਕਦਾ। ਕਹਿ ਕਬੀਰ ਮਨ ਮਾਨਿਆ। ਭਗਤ ਕਬੀਰ ਜੀ ਕਹਿੰਦੇ ਹੁਣ ਮੇਰਾ ਜਿਹੜਾ ਮਨ ਹੈ ਨਾ ਮਨ, ਇਹ ਮੰਨ ਗਿਆ ਹੈ, ਮੈਨੂੰ ਹੁਣ ਪੂਰਨ ਨਿਸ਼ਚਾ ਹੈ ਕਿ ਤੁਸੀਂ ਹੁਣ ਮੇਰੇ ਤੋਂ ਕਿਤੇ ਦੂਰ ਨਹੀਂ ਜਾ ਸਕਦੇ। ਤੇ ਹੁਣ ਮੈਨੂੰ ਇਸੇ ਕਰਕੇ ਮੈਨੂੰ ਜਿਹੜੇ ਤੁਸੀਂ ਲਾਲਚ ਦੇ ਰਹੇ ਹੋ, ਭਰਮ ਭੁਲੇਖਿਆਂ ਦੇ ਵਿੱਚ ਪਾ ਰਹੇ ਹੋ ਨਾ ਕਿ ਮੈਂ ਤੈਨੂੰ ਮੁਕਤ ਕਰ ਦਿਆਂਗੇ, ਤੈਨੂੰ ਮੁਕਤੀ ਦੀ ਲੋੜ ਹੈ, ਤੇ ਮੈਨੂੰ ਇਹ ਭੁਲੇਖਾ ਨਹੀਂ। ਤੁਸੀਂ ਵੀ ਆਪਣੇ ਮਨ ਚੋਂ ਇਹ ਭੁਲੇਖਾ ਕੱਢ ਦਿਓ, ਮੈਨੂੰ ਮੁਕਤੀ ਦੀ ਲੋੜ ਨਹੀਂ।
ਜਦ ਮੈਂ ਆਪ ਜੀ ਦੀ ਭਗਤੀ ਵਿੱਚ ਲੱਗਾ ਸਾਂ, ਮੈਂ ਉਦੋਂ ਹੀ ਮੁਕਤ ਹੋ ਗਿਆ ਸਾਂ, ਤੇ ਮੈਨੂੰ ਹੁਣ ਕਿਸੇ ਸੰਸਾਰ ਸਾਗਰ ਤੋਂ ਤਰ ਕੇ ਪਾਰ ਜਾਣ ਦੀ ਵੀ ਲੋੜ ਨਹੀਂ, ਤੇ ਜਿੰਨਾ ਚਿਰ ਵੀ ਮੈਂ ਹੁਣ ਜੀਂਦਾ, ਮੈਂ ਤੁਹਾਡੇ ਚਰਨਾਂ ਨਾਲ ਹੀ ਲੱਗਾ ਰਹਾਂਗਾ। ਤੇ ਜਿਹਨੂੰ ਮੈਂ ਚਾਹੁੰਦਾ ਸਾਂ, ਜਿਸ ਤਰੀਕੇ ਨਾਲ ਮੈਂ ਆਪ ਜੀ ਨੂੰ ਚਾਹੁੰਦਾ ਸਾਂ, ਆਪ ਜੀ ਨੇ ਵੀ ਮੈਨੂੰ ਦਰਸ਼ਨ ਦੇ ਦਿੱਤੇ ਨੇ, ਆਪ ਜੀ ਮੈਨੂੰ ਮਿਲ ਗਏ ਹੋ, ਤੇ ਮੈਂ ਹੋਰ ਕਿਸੇ ਵੀ ਸੂਰਤ ਤੋਂ ਆਪ ਜੀ ਤੋਂ ਦੂਰ ਨਹੀਂ ਹੋਣਾ ਚਾਹੁੰਦਾ। ਮੈਂ ਇਸ ਵਾਸਤੇ ਜਿਹੜਾ ਹੈ ਮੈਨੂੰ ਇਹ ਅਵਸਥਾ ਆਪ ਜੀ ਨੇ ਪ੍ਰਾਪਤ ਕਰਵਾਈ ਹੈ, ਤੇ ਮੈਨੂੰ ਹੁਣ ਇਹਨਾਂ ਭਰਮਾਂ ਦੇ ਵਿੱਚ ਪੈਣ ਦੀ ਲੋੜ ਨਹੀਂ, ਭਟਕਣ ਦੀ ਲੋੜ ਨਹੀਂ। ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਭਗਤ ਕਬੀਰ ਜੀ ਕਿਰਪਾ ਕਰਕੇ ਆਪਣਾ ਨਿਸ਼ਚਾ ਦੱਸਦੇ ਹੋਏ ਉਸ ਪਰਮੇਸ਼ਰ ਦੇ ਉੱਤੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਇਸੇ ਪ੍ਰਕਾਰ ਕੱਲ੍ਹ ਨੂੰ ਭਗਤ ਕਬੀਰ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਣ, ਕਾਹੇ ਕੀਜਤ ਹੈ ਮਨ ਭਾਵਨ, ਜਬ ਜਮ ਆਏ ਕੇਸ ਤੇ ਪਕਰੈ, ਤਹ ਹਰਿ ਕੋ ਨਾਮ ਛਡਾਵਨ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨਾ ਜਾਣਿਆ, ਅਬ ਤੋ ਬਿਮਲ ਪਏ ਕਟ ਹੀ ਮਹਿ, ਕਹੈ ਕਬੀਰ ਮਨ ਮਾਨਿਆ। ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨਾ ਜਾਣਿਆ, ਅਬ ਤੋ ਬਿਮਲ ਪਏ ਕਟ ਹੀ ਮਹਿ, ਕਹੈ ਕਬੀਰ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।